ਮਜੀਠਾ ਦੇ ਪਿੰਡ ਤਲਵੰਡੀ ਦੋਸਾਂਧਾ ਦੇ ਵਿੱਚ ਅੱਜ ਚੋਣਾਂ ਦੌਰਾਨ ਮਾਹੌਲ ਤਣਾਅਪੂਰਨ ਹੋ ਗਿਆ ਅਤੇ ਦੋ ਧਿਰਾਂ ਵਿਚਾਲੇ ਟਕਰਾਅ ਦੀ ਸਥਿਤੀ ਬਣ ਗਈ। ਤਾਂ ਇਸ ਦੇ ਕੁਝ ਵੀਡੀਓਜ਼ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੇ ਨੇ। ਤਾਂ ਇੱਕ ਧਿਰ ਵੱਲੋਂ ਮੀਡੀਆ ਨਾਲ ਗੱਲ ਕੀਤੀ ਗਈ ਅਤੇ ਜੁਗਰਾਜ ਸਿੰਘ ਨੇ ਦੋਸ਼ ਲਾਇਆ ਕਿ ਉਹ ਆਪਣੀ ਪਤਨੀ ਅਤੇ ਮਾਮੇ ਨਾਲ ਵੋਟ ਪਾਉਣ ਲਈ ਘਰੋਂ ਨਿਕਲੇ ਸਨ। ਰਾਹ ਦੇ ਵਿੱਚ ਮੌਜੂਦ ਸਰਪੰਚ ਜਤਿੰਦਰ ਅਤੇ ਉਸਦੇ ਸਾਥੀਆਂ ਵੱਲੋਂ ਉਹਨਾਂ ਦੀ ਗੱਡੀ ਰੋਕ ਕੇ ਮਾਰਕੁੱਟ ਅਤੇ ਧਮਕੀਆਂ ਦਿੱਤੀਆਂ ਗਈਆਂ। ਜੁਗਰਾਜ ਸਿੰਘ ਮੁਤਾਬਕ ਕਈ ਲੋਕ ਨੇ ਜਿਹੜੇ ਉਹਨਾਂ ਵੱਲੋਂ ਉਹਨਾਂ ਦੀ ਕਾਰ ਦੀ ਭੰਨਤੋੜ ਕੀਤੀ ਗਈ ਅਤੇ ਗੱਡੀ ਦਾ ਸ਼ੀਸ਼ਾ ਅਤੇ ਸਾਈਡ ਮਿਰਰ ਤੋੜਿਆ ਗਿਆ। ਇੱਥੋਂ ਤੱਕ ਇੱਕ ਵਿਅਕਤੀ ਵੱਲੋਂ ਪਿਸਤੌਲ ਕੱਢਣ ਦਾ ਦਾਅਵਾ ਵੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਸਾਰੀ ਘਟਨਾ ਦੌਰਾਨ ਉਹਨਾਂ ਦੀ ਦਸਤਾਰ ਉਤਰ ਗਈ ਅਤੇ ਪਤਨੀ ਦੇ ਗਹਿਣੇ ਵੀ ਖਿੱਚਣ ਦੀ ਕੋਸ਼ਿਸ਼ ਕੀਤੀ ਗਈ। ਜੁਗਰਾਜ ਸਿੰਘ ਨੇ ਦੱਸਿਆ ਕਿ ਉਹ ਕਿਸੇ ਵੀ ਰਾਜਨੀਤਿਕ ਧਿਰ ਨਾਲ ਸੰਬੰਧਿਤ ਨਹੀਂ ਹੈ ਅਤੇ ਸਿਰਫ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ ਜਾ ਰਿਹਾ ਸੀ, ਜਦਕਿ ਦੂਜੀ ਧਿਰ ਵੱਲੋਂ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਗਿਆ ਕਿ ਜੁਗਰਾਜ ਸਿੰਘ ਵੱਲੋਂ ਹੀ ਉਕਸਾਉਣ ਵਾਲੀ ਹਰਕਤ ਕੀਤੀ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਵਿੱਚ VOTING ਸ਼ਾਂਤੀਪੂਰਵਕ ਹੋ ਰਹੀ ਸੀ ਅਤੇ ਕਿਸੇ ਵੀ ਤਰ੍ਹਾਂ ਦੀ ਗੰਭੀਰ ਲੜਾਈ ਨਹੀਂ ਸੀ ਹੋਈ। ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਨੇ ਜਿਹੜੇ ਉਹਨਾਂ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਹੈ ਕਿ ਸਥਿਤੀ ਪੂਰੀ ਤਰ੍ਹਾਂ ਕਾਬੂ ਵਿੱਚ ਹੈ, ਸਾਰੇ ਪੋਲਿੰਗ ਬੂਥਾਂ ਉੱਤੇ ਮਾਹੌਲ ਠੀਕ ਹੈ ਅਤੇ VOTING ਬਿਨਾਂ ਕਿਸੇ ਰੁਕਾਵਟ ਦੇ ਜਾਰੀ ਹੈ। ਪੁਲਿਸ ਮੁਤਾਬਕ ਜੇਕਰ ਕਿਸੇ ਧਿਰ ਵੱਲੋਂ ਲਿਖਤੀ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ।
ਨਾਮ ਜੀ ਤੁਹਾਡਾ?
ਮਨਜੀਤ ਕੌਰ।
ਜੀ ਕੋ ਜੀ, ਕੀ ਹੋਇਆ ਅੱਜ ਤੁਹਾਡੇ ਨਾਲ?
ਅਸੀਂ ਪਹਿਲੋਂ ਗਏ ਸੀ ਘਰੋਂ ਰਾਜੇ ਰਾਮ, ਮੱਥਾ ਟੇਕਿਆ ਉੱਥੇ ਭੋਗ ਸੀਗਾ, ਮੱਥਾ ਟੇਕ ਕੇ ਅਸੀਂ ਸਿੱਧੇ ਹੀ ਆਏ ਆਪਣੇ ਆਉਣਾ ਸੀ ਸਕੂਲ 'ਚ ਵੋਟ ਪਾਉਣ। ਅਜੇ ਆਪਾਂ ਪਿੱਛੇ ਮੜੀਆਂ ਦੇ ਬਰਾਬਰ ਦੇ ਹਾਂ, ਇਹਦੇ ਲਾਗੇ ਭਾਗੇ। ਉਹਨਾਂ ਨੇ ਗੱਡੀ ਨਾਲ ਸਾਡੀ ਗੱਡੀ ਲੱਗੀ ਆ, ਇਹ ਵੀ ਖਲੋ ਗਏ ਆ ਜੁਗਰਾਜ ਸਿੰਘ, ਉਹ ਸਰਪੰਚ ਜਤਿੰਦਰ ਸਿੰਘ ਦੀ।
ਕਿਹਨਾਂ ਦੀ?
ਅਸੀਂ ਵੀ ਖਲੋ ਗਏ, ਉਹ ਵੀ ਖਲੋ ਗਏ ਆ। ਅਸੀਂ ਦੋ ਚਾਰ ਦਿਨ ਰੁਕੇ ਆ, ਚਲੋ ਉਹਨਾਂ ਨੇ ਆਪਣੇ ਬੰਦਿਆਂ ਬੁੰਦਿਆਂ ਨੂੰ ਫੋਨ ਕੀਤਾ, ਇਹਨਾਂ ਜੁਗਰਾਜ ਨੇ ਆਪਣੇ ਨੂੰ ਇਹ ਕੀਤਾ ਵੀ ਵੇਖੋ ਅੱਜ ਦਾ ਕੀ ਗੱਲ ਹੋਈ ਆ। ਅਜੇ ਅਸੀਂ ਉੱਥੇ ਹੀ ਆ। ਬਾਕੀ ਮੇਰੇ ਬੇਟੇ ਦੀ ਪੱਗ ਨੂੰ ਪਏ ਆ, ਪੱਗ ਲਾਹ ਕੇ ਲੈ ਗਏ ਉਹ, ਅਤੇ ਮੇਰੀ ਨੂੰਹ ਦੇ ਗਲ ਵੀ ਪਏ ਆ, ਮੈਂ ਪਿੱਛੇ ਆ।
ਹੂੰ ਹੂੰ
ਅਤੇ ਹਾਂਜੀ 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 ਸ਼ੀਸ਼ੇ 'ਚ ਹੀ ਹੋਇਆ, ਅਸੀਂ ਤਾਂ ਬਾਹਰ ਨਿਕਲੇ ਹੀ ਨਹੀਂ ਗੇ।
ਗੱਡੀ ਦੇ ਵਿੱਚ ਹੀ ਇਹ ਸਾਰਾ ਹਮਲਾ ਕੀਤਾ ਜੀ?
ਮੈਂ ਸਗੋਂ ਪਹਿਲਾਂ ਨਿਕਲੀ ਇੱਕ ਮਿੰਟ ਬਾਹਰ ਜਦੋਂ ਗੱਡੀਆਂ ਖਲੋਤੀਆਂ, ਮੈਂ ਜਦੋਂ ਮੈਂ ਅਤੇ ਲੋਕੀ ਸਗੋਂ ਜਦੋਂ ਉਹਨੇ ਪਹਿਲਾਂ ਆਪਣੇ ਤਿਆਰ ਕੀਤੇ ਸੀ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਗਾ।
ਲੋਕਾਂ ਨੇ ਛੁਡਾਇਆ ਨਹੀਂ ਜੀ? ਲੋਕੀ ਲਾਗੇ ਬੰਨੇ?
ਜੇ ਸਾਨੂੰ ਇਹ ਪਤਾ ਹੁੰਦਾ ਤਾਂ ਅਸੀਂ ਵੀ ਕੋਈ ਤਿਆਰੀ ਤਿਆਰੀ ਕੀ ਕਰਨੀ, ਅਸੀਂ ਤਾਂ ਘਰੋਂ ਵੋਟ ਪਾ ਕੇ ਮੁੜ ਕੇ ਅਸੀਂ ਜਾਣਾ ਸੀ ਮੇਰੇ ਪੇਕੇ ਇੱਥੇ ਕੋਟਲੇ ਸੈਦਾ।
ਕੀ ਲੱਗਦਾ ਕਿ ਹਮਲਾ ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ?
ਸਾਨੂੰ ਇਹ ਨਹੀਂ ਪਤਾ, ਸਾਨੂੰ ਨਹੀਂ ਪਤਾ ਵੀ ਕੀ ਹੈ ਅਤੇ ਕੀ ਨਹੀਂ।
ਇਹ ਇਹ ਮੌਜੂਦਾ ਸਰਪੰਚ ਹੈ, ਕੌਣ ਹੈ ਜੀ ਇਹ?
ਪਹਿਲਾਂ ਮੌਜੂਦਾ ਹੀ ਮੌਜੂਦਾ। ਹਾਂਜੀ ਹਾਂਜੀ।
ਮੌਜੂਦਾ ਹੀ ਹੈ। ਕਿਹੜੀ ਪਾਰਟੀ ਨਾਲ ਹੈ?
ਕਿਹੜੀ ਪਾਰਟੀ ਨਾਲ?
ਇਹ ਝਾੜੂ ਵਾਲਿਆਂ ਨਾਲ।
ਤੁਹਾਡੇ ਨਾਲ ਵੀ ਅਹ, ਬਦਤਮੀਜ਼ੀ ਕੀਤੀ ਤੁਹਾਡੇ ਤੇ ਵੀ? ਅਹ, ਅੱਛਾ, ਨੌ ਨਾਲ ਕੀਤੀ ਹੈ ਜੀ।
ਮੇਰੀ ਨੂੰਹ ਨਾਲ ਕੀਤੀ ਹੈ, ਨੂੰਹ ਦੇ ਨਾਲ ਉਹਨਾਂ। ਹਾਂਜੀ, ਮੈਂ ਉਹਦੇ ਦੀ ਐਨਕ ਮੈਂ ਹੱਥ ਆਪ ਪਾਇਆ, ਇਹਦਾ ਪਰਸ ਸੀ, ਇਹਦੇ ਨਾਲ ਖਿ ਖਿੱਚਿਆ ਆਪਣੀ ਨੂੰਹ ਦਾ।
ਤੁਸੀਂ ਛੁਡਾਉਂਦੇ ਰਹੇ ਵਿੱਚੋਂ? ਠੀਕ ਹੈ। ਕੀ ਕੁਛ ਲੈ ਕੇ ਗਏ ਆ ਜੀ?
ਇਹਨਾਂ ਦੀ ਚੇਨ ਆ ਅਤੇ ਐਨਕ ਜਿਹੜੀ ਵੀ।
ਕੋਈ ਗਾਲੀ ਗਲੋਚ ਵੀ ਕੀਤਾ?
ਹਾਂਜੀ, ਗਾਲਾਂ ਕੱਢੀਆਂ, ਬੇਟੇ ਦੀ ਪੱਗ ਲਾਹ ਕੇ ਲੈ ਗਏ ਆ।
ਠੀਕ ਹੈ ਜੀ।
ਹਾਂਜੀ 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 ਚਲੋ।
ਹੁਣ ਪੁੱਛੋਗੇ ਤੁਸੀਂ ਜਾਂ ਮੈਂ ਇੱਦਾਂ ਬੋਲਦਾ?
ਹਾਂਜੀ ਵੀਰ ਜੀ, ਕੀ ਨਾਂ, ਕਿਹੜਾ ਪਿੰਡ ਚੋਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੁਗਰਾਜ ਸਿੰਘ, ਪਿੰਡ ਤਲਵੰਡੀ ਦਸੌਧਾ ਸਿੰਘ ਹੈ, ਥਾਣਾ ਕੱਥੂ ਨੰਗਲ।
ਕੀ ਗੱਲ ਹੋਈ ਤੁਹਾਡੇ ਨਾਲ?
ਅਸੀਂ ਆਪਣੇ ਘਰ ਤੋਂ ਨਾ ਨਿਕਲੇ ਹਾਂ ਵੋਟ ਪਾਉਣ ਦੇ ਲਈ ਤੇ ਰਾਸਤੇ ਦੇ ਵਿੱਚ ਮੈਂ ਤੇ ਮੇਰੇ ਵਾਈਫ ਤੇ ਮੇਰੇ ਮੰਮਾ ਸੀ ਨਾਲ, ਅਸੀਂ ਤਿੰਨੇ ਜਾਣੇ ਘਰੋਂ ਵੋਟ ਪਾਉਣ ਨਿਕਲੇ ਆ। ਸਾਨੂੰ ਰਾਸਤੇ ਦੇ ਵਿੱਚ ਗੱਡੀ ਰੋਕ ਕੇ ਤੇ ਸਾਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ ਜਤਿੰਦਰ ਸਰਪੰਚ ਵੱਲੋਂ।
ਕਿੰਨਾ ਵੱਲੋਂ?
ਠੀਕ ਹੈ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਇਹਦੇ ਕੋਲ ਤੀਹ ਪੈਂਤੀ ਗੁੰਡੇ ਸੀ ਤੇ ਸਾਡੀ ਗੱਡੀ ਵੀ ਇਹਨਾਂ ਨੇ ਤੋੜ ਭੰਨ ਕੀਤੀ। ਅਗਲੇ ਬੰਨਿਓ ਸ਼ੀਸ਼ੇ ਤੋੜਿਆ ਗੱਡੀ ਦਾ, ਰਾਈਟ ਸਾਈਡ ਵਾਲਾ ਮਿਨਰਲ ਤੋੜਿਆ ਤੇ ਇਹਨੇ ਪਿਸਤੌਲ ਕੱਢਿਆ, ਪੰਤਾਲੀ ਬੋਰ ਦਾ ਇਹਦੇ ਹੱਥ 'ਚ ਪਿਸਤੌਲ ਸੀ। ਮੈਂ ਗੱਡੀ ਭੀੜ ਦੇ ਵਿੱਚੋਂ ਭਜਾ ਕੇ ਜਾਨ ਬਚਾਈ ਹੈ। ਸਾਡੇ ਕੋਲ ਮੌਜੂਦਾ ਵੀਡੀਓ ਵੀ ਪਈ ਹੈ ਸਾਰੀ।
ਤੇ ਜਿਹੜੀ ਉਹਨਾਂ ਦੇ ਜਿਹੜੇ ਆ ਉਹਨਾਂ ਦਾ ਬੂਥ ਟੁੱਟਾ akali dal ਦਾ, ਉਹ
ਹਾਂਜੀ, ਉਹ ਤੇ ਵੇਖੋ ਸਾਡਾ ਕੋਈ ਪੋਲੀਟੀਕਲ ਤੇ ਸਾਡਾ ਕੋਈ ਲੈਣ ਦੇਣ ਹੀ ਨਹੀਂ, ਆਪਾਂ ਤੇ ਸਿੱਧੀ ਗੱਲ ਹੈ, ਠੀਕ ਹੈ। ਅਸੀਂ ਤੇ ਵੈਸੇ ਵੋਟ ਪਾਉਣ ਜਾਂਦੇ, ਉਹ ਵੀ ਜਤਿੰਦਰ ਨੇ ਤੋੜਿਆ, ਠੀਕ ਆ।
ਉਹ ਕਿਹਨੇ ਤੋੜਿਆ ਜੀ? ਉਹ ਵੀ ਇਸੇ ਨੇ ਤੋੜਿਆ? ਠੀਕ ਹੈ ਜੀ।
ਤੇ ਪੱਗ, ਮੇਰੀ ਪੱਗ ਲਾਈ ਨਹੀਂ।
ਤੇ ਤੁਹਾਡਾ ਪੋਲੀਟੀਕਲ ਲੈਣ ਦੇਣ ਨਹੀਂ ਤੇ ਫਿਰ ਉਹਨੇ ਉਹ ਕਿਉਂ ਤੋੜਿਆ?
ਆਪਾਂ ਤੇ ਵੇਖੋ ਵੋਟ ਪਾਉਣ ਜਾਂਦੇ ਘਰੋਂ, ਠੀਕ ਆ, ਤੇ ਅਸੀਂ ਆਏ, ਆਪਾਂ ਸ਼ਾਮ ਨੂੰ ਵਾਪਸ ਚੰਡੀਗੜ੍ਹ ਜਾਣਾ ਸੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੀ ਪੱਗ ਵੀ ਲਾਹੀ ਆ, ਠੀਕ ਹੈ ਜੀ। ਤੇ ਵਾਈਫ ਮੇਰੇ ਤੇ, ਹਾਂਜੀ ਹਾਂਜੀ, ਵਾਈਫ ਮੇਰੇ ਤੇ ਐਨਕਾਂ ਲੱਗੀਆਂ ਸੀ, ਉਹ ਇਹਨਾਂ ਖਿੱਚ ਕੇ ਖੜੀਆਂ, ਚੈਨ ਖੜੀ ਇਹਨਾਂ ਨੇ ਸਾਢੇ ਤਿੰਨ ਤੋਲੇ ਦੀ ਖਿੱਚ ਕੇ।
ਪਰਿਵਾਰ ਨਾਲ ਸੀਗਾ?
ਇਹ ਜਤਿੰਦਰ ਦੇ ਨਾਲ ਇੱਕ ਗੁਰਦੇਵ ਸਿੰਘ ਘੁੱਲਾ ਸੀ, ਇਹਦਾ ਡਰਾਈਵਰ ਆ।
ਹੋਰ ਟੋਟਲ ਬੰਦੇ ਕਿੰਨੇ ਸੀਗੇ?
ਇਹ ਵੀਰ ਜੀ ਹੈਗੇ ਸੀ ਕੁਝ ਪੱਚੀ ਤੀਹ ਜਾਣੇ।
ਠੀਕ ਹੈ ਜੀ।
ਹਾਂਜੀ।
ਜਿਹੜੇ ਵੀਡੀਓ ਦੇ ਵਿੱਚ ਇੱਕ ਵਿਅਕਤੀ ਤੁਹਾਡੀ ਪੱਗ ਉਤਾਰ ਰਿਹਾ, ਉਹ ਕੌਣ ਹੈ?
ਉਹ ਇੱਕ ਟੋਨੀ ਆ ਤੇ ਇੱਕ ਗੁਰਦੇਵ ਸਿੰਘ ਘੁੱਲਾ, ਦੋ ਦੇ ਜਤਿੰਦਰ ਸਰਪੰਚ।
ਪਿਸਟਲ ਕਿਹਨੇ ਕੱਢਿਆ ਜੀ ਤੁਹਾਡੇ ਵੱਲ?
ਪਿਸਟਲ ਜਤਿੰਦਰ ਨੇ ਤੇ ਇਹਦੇ ਡਰਾਈਵਰ ਨੇ, ਘੁੱਲੇ ਨੇ।
ਕੀ ਕਾਰਨ ਕੀ ਤੁਹਾਡੀ ਲੜਾਈ ਦਾ?
ਕਾਰਨ ਕੁਛ ਵੀ ਨਹੀਂ, ਬਸ ਰਾਸਤੇ 'ਚ ਜਾਂਦੇ ਪਤਾ ਨਹੀਂ ਕਿਉਂ ਸਾਡੇ ਨਾਲ ਇਹਦੀ ਕੀ ਗੱਲ ਹੋਈ ਆ। ਰਾਸਤੇ 'ਚ ਜਾਂਦੇ ਆ ਸਾਡੇ ਨਾਲ ਇਹਨੇ ਗੱਡੀ ਲਾ ਕੇ ਤੇ ਸਾਡੇ ਸਾਹਮਣੇ ਤੇ ਲੜਨ ਲੱਗ ਗਿਆ ਉੱਥੇ ਚੱਲਦਿਆਂ।
ਕੋਈ ਪੋਲੀਟੀਕਲ ਵੀ ਤੁਹਾਡਾ ਚੱਲ ਰਿਹਾ ਕਿ ਨਹੀਂ ਉਸ?
ਨਹੀਂ ਨਹੀਂ, ਪੋਲੀਟੀਕਲ ਵੇਖੋ ਅਸੀਂ ਕਿਸੇ ਨਾਲ ਵੀ ਨਹੀਂ ਹੈਗੇ, ਠੀਕ ਆ। ਸਾਡਾ ਆਪਾਂ ਆਪਣਾ ਕੰਮ ਕਰਦੇ ਆ। ਸਾਡੇ ਜੇ ਆਖੀਏ ਕੋਈ ਅਸੀਂ ਐਸ ਪਾਰਟੀ 'ਚ ਐਸ 'ਚ ਆ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਧੱਕੇ ਨਾਲ ਤੁਹਾਨੂੰ ਵੋਟ ਪਾਉਣ ਵਾਸਤੇ ਕਿਹਾ ਗਿਆ ਜਾਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਗੱਲ ਤਾਂ ਹੋਈ ਹੋਊਗੀ।
ਨਹੀਂ, ਗੱਲ ਕੋਈ ਨਹੀਂ, ਬਸ ਰੋਡ ਦੇ ਵਿੱਚ ਜਾਂਦੇ ਆ ਅਸੀਂ। ਮੈਂ ਘਰੋਂ ਨਿਕਲਿਆ ਤੇ ਮੇਰੇ ਜਾਂਦਿਆਂ ਨੂੰ ਇਹਦੇ ਵੀਹ ਪੱਚੀ ਗੁੰਡੇ ਸੜਕ 'ਚ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੀ ਇਹ?
ਇਹ ਰੱਖਦਾ ਵਾ ਆਮ ਆਦਮੀ ਪਾਰਟੀ ਨਾਲ।
ਹਾਂ, ਮੌਜੂਦਾ ਸਰਪੰਚ ਹੈ।
ਹਾਂਜੀ ਹਾਂਜੀ, ਪਾਰਟੀ ਨਾਲ ਵੇਖੋ ਸਾਡਾ ਇਹਦੀ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੀ ਸਾਰੀ ਗੱਲ ਇਹ ਜਤਿੰਦਰ ਨਾਲ ਵਾ। ਆਪਾਂ ਕਹੀਏ ਪਾਰਟੀ ਨੇ ਇਹਦੇ ਕੋਲ ਕਰਾਇਆ, ਇਹ ਸਾਹਮਣੇ ਹੋਇਆ, ਇਹਨੇ ਕਰਾਇਆ ਜੋ ਕੀਤਾ।
ਠੀਕ ਹੈ ਜੀ, ਠੀਕ
ਉਹਨਾਂ ਦੇ ਬਜ਼ੁਰਗਾਂ ਦਾ ਕਹਿਣਾ ਵੀ ਤੁਸੀਂ ਨਸ਼ੇ ਦਾ ਧੰਦਾ ਕਰਦੇ, ਕੋਈ ਹੈ ਇਹੋ ਜਿਹੀ ਗੱਲ?
ਹਾਂਜੀ। ਮੈਂ ਕਿਹਾ ਜੀ ਮੇਰਾ ਪ੍ਰੂਫ ਕਰ ਦੇਣ, ਤੁਸੀਂ ਛੱਡੋ, ਮੇਰਾ ਇੱਕ ਦਾਰੂ ਦੀ ਬੋਤਲ ਵੀ ਪ੍ਰੂਫ ਕਰ ਦੇਣ। ਇਹਨੂੰ ਕਹੋ ਵੀ ਆ ਜਾ ਸਾਹਮਣੇ, ਜੋ ਕੁਛ ਲੈ ਕੇ ਆਉਣਾ ਇੱਕ।
ਕਹਿੰਦੇ ਦੋ ਤਿੰਨ ਦਿਨ ਤੋਂ ਚੱਕਰ ਲਾ ਰਹੇ ਆ, ਜਾਣ ਬੁੱਝ ਕੇ ਲੰਘਦੇ ਘੂਰ ਕੇ ਕੋਈ।
ਮੈਂ ਤਾਂ ਜੀ ਆਇਆ ਵੇਖੋ ਪਰਸੋਂ ਰਾਤ ਆ, ਤਿੰਨ ਦਿਨ ਕਿੱਥੋਂ ਹੋ ਗਏ ਤੁਸੀਂ ਵੇਖੋ। ਕੱਲ੍ਹ ਅਸੀਂ ਦਰਬਾਰ ਸਾਹਿਬ ਸਾਰਾ ਦਿਨ, ਠੀਕ ਹੈ ਜੀ। ਕੱਲ੍ਹ ਅਸੀਂ ਸ਼ਾਮ ਨੂੰ ਦਰਬਾਰ ਸਾਹਿਬ ਤੋਂ ਆਏ ਤੇ ਅੱਜ ਮੈਂ ਮਾਰਨਿੰਗ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀ ਜਦੋਂ ਅਸੀਂ ਘਰੋਂ ਨਿਕਲੇ, ਰਾਜਾ ਰਾਮ ਮੱਥਾ ਟੇਕਿਆ, ਉਸ ਤੋਂ ਬਾਅਦ ਅਸੀਂ ਆ ਗਏ, ਠੀਕ ਆ। ਮੇਰੀ ਚਲੋ ਇਹ ਨਸ਼ੇ ਦੀ ਗੱਲ ਕਰਦਾ ਨਾ, ਮੇਰੀ ਇੱਕ ਦਾਰੂ ਦੀ ਬੋਤਲ ਵੀ ਇਹ ਪ੍ਰੂਫ ਕਰਦੇ ਵੀ ਹਾਂ ਜੁਗਰਾਜ ਆ ਕਰਦਾ ਵਾ, ਤੇ ਮੈਂ ਦੇਂਦਾ ਰਿਹਾ ਜੀ।
ਠੀਕ।
ਹਾਂਜੀ ਪਾਪਾ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਜੇ?
ਇਹੀ ਮੇਰਾ ਪਿੰਡ ਆ, ਸਰਪੰਚ ਦਾ ਮੈਂ ਦਾਦਾ।
ਕੀ ਹੋਇਆ ਜੀ ਅੱਜ VOTING ਹੋਣ ਦੀ ਇੱਥੇ, ਕਿਸ ਤਰ੍ਹਾਂ ਦੀ VOTING ਹੋ ਰਹੀ ਹੈ?
ਵੋਟ ਬਿਲਕੁਲ ਸ਼ਾਂਤਮਈ ਹੋ ਰਹੀ ਸੀ। ਉਹ ਜਿਹਨਾਂ ਨੇ ਅੱਗੇ ਝਗੜਾ ਕੀਤਾ ਸੀ, ਉਹ ਮੁੰਡੇ ਦਾ ਨਾਂ ਜਗਰਾਜ, ਜੂੜੀ ਕਹਿ ਦਿੰਦੇ ਆ, ਛੋਟਾ ਨਾਂ। ਇਹ ਉਹਨੂੰ ਕਾਰ ਤੇ ਆਏ ਆ, ਇਧਰ ਨੂੰ ਇਸ ਸਰਪੰਚ ਨੂੰ ਜਾਂਦੇ ਆ, ਮੜੀਆਂ ਨੇ ਇੱਥੇ ਉੱਥੇ ਇੱਕਦਮ ਉੱਥੋਂ ਨਿਕਲ ਕੇ ਦੇਖ ਲੋਗੇ ਉਹੀ ਜਗਰਾਜ।
ਕੌਣ ਜੀ? ਅੱਛਾ, ਜੁਗਰਾਜ।
ਹਾਂ, ਤੇ ਉਹਦੇ ਨਾਲ ਗਨਮੈਨ ਸੀ। ਹੁਣ ਗਨਮੈਨ ਤੇ ਇਸ ਕਰਕੇ ਭਾਈ ਫਿਰ ਹੁੰਦੇ, ਤੁਸੀਂ ਰੋਜ਼ ਪੱਤਰਕਾਰ ਹੋ, ਕਿ ਜੇ ਤੇਰੀ ਤੈਨੂੰ ਕੋਈ ਖਤਰਾ ਦੇ ਜੇ ਤੈਨੂੰ ਕੋਈ ਖਤਰਾ ਤੇ ਫੇਰ ਉਹ ਤੇਰੀ ਮਦਦ ਕਰਨ। ਬਿਨਾਂ ਗੱਲ ਤੋਂ ਹੀ ਕਿਸੇ ਕੋਈ ਇੱਥੇ ਸ਼ਾਮ ਨੂੰ ਇਲੈਕਸ਼ਨ ਹੋ ਰਹੀ ਸੀ ਤੇ ਉਹਨੇ ਆਣ ਕੇ ਤੇ ਪੁਆੜਾ ਪਾਤਾ, ਗਾਲਾਂ ਕੱਢਣ ਲੱਗ ਪਿਆ। ਉਦੋਂ ਜਦੋਂ ਇਹ ਬੰਦੇ ਗਏ ਤੇ ਹੁਣ ਚਲੋ ਫਿਰ ਭੱਜ ਗਿਆ। ਆਹ ਗੱਲ
ਕਿਸ ਕੀ ਸਮਝਦੇ ਹੋ ਤੁਸੀਂ, ਕ- ਪਿੰਡ ਦੇ ਕਾਫੀ ਬਜ਼ੁਰਗ ਜੇ, ਸ- ਸਰਪੰਚੀ 'ਚ ਵੀ ਰਹਿੰਦੇ ਹੋ, ਕਿ ਇਸ ਤਰ੍ਹਾਂ ਵੋਟਾਂ ਜਿਹੜੀਆਂ ਲੜਾਈ ਹੋਣੀ ਚਾਹੀਦੀ ਹੈ?
ਨਹੀਂ, ਮੈਂ ਪੱਚੀ ਨਹੀਂ ਸੁਣੀ ਸੀ ਕਦੇ ਨਹੀਂ। ਮੈਂ ਪੱਚੀ ਸਾਲ ਰਿਹਾ ਇੱਥੇ ਲਗਾਤਾਰ। ਹੁਣ ਅਸੀਂ ਬਾਹਰ ਐਨ ਆਰ ਆਈ ਹਾਂ, ਬਾਹਰ ਹਾਂ। ਇਹ ਮੁੰਡਾ ਇਕੱਲਾ ਹੀ ਸਰਪੰਚ ਹੀ ਹੈ ਤੇ ਅਸੀਂ ਤਾਂ ਸਾਰੇ ਬਾਹਰ ਹਾਂ। ਪਰ ਇਹ ਜਿਹੜੀ ਗੱਲ ਸ਼ੁਰੂ ਕੀਤੀ ਆ ਨਾ, ਇਲੈਕਸ਼ਨ ਹੋਈ ਪੰਚਾਇਤ ਇਲੈਕਸ਼ਨ, ਪੰਚਾਇਤ ਇਲੈਕਸ਼ਨ ਪੰਜ ਸੌ ਵੋਟ ਵੱਧ ਰਹਿ ਕੇ ਉਹ ਜਿੱਤਿਆ। ਗੱਲ ਮੁੱਕ। ਸਰਕਾਰ ਜਿਹੜੀ ਆ ਨਾ, ਆਪ ਤਾਂ ਗਨਮੈਨ ਲਈ ਫਿਰਦੇ ਆ, ਸਾਨੂੰ ਆਰਡਰ ਕਰਤਾ ਉੱਥੋਂ ਪੰਚਾਇਤਾਂ ਨੂੰ ਚਿੱਠੀਆਂ ਪਾਈਆਂ ਕਿ ਪਿੰਡ 'ਚ ਨਸ਼ਾ ਬੰਦ ਕਰੋ। ਇਹ ਸਮਗਲਰ ਨੇ ਨਸ਼ੇ ਦੇ, ਉਹ ਮੁੰਡਾ ਵੀ, ਤਿੰਨ ਚਾਰ ਮੁੰਡੇ ਹੋਰ ਨੇ, ਇਹ ਨਸ਼ਾ ਵੇਚਦੇ ਆ। ਹੁਣ ਹੁਣ ਪੀੜ ਤੇ ਹੋਣੀ ਸੀ ਜਦੋਂ ਸਰਪੰਚ ਨੇ ਕਿਹਾ ਵੀ ਨਸ਼ਾ ਨਾ ਵੇਚੋ, ਨਾ ਵੇਚੋ।
ਹੁਣ ਕੀ ਹੋਣਾ ਚਾਹੀਦਾ
ਹੁਣ ਰਾਜੀਨਾਮੇ ਹੋਣੇ ਚਾਹੀਦੇ।
ਤੇ ਵੋਟਾਂ ਕਿਸ ਤਰ੍ਹਾਂ ਹੋਣੀਆਂ ਚਾਹੀਦੀਆਂ ਹੁਣ?
ਨਹੀਂ, ਵੋਟਾਂ ਤਾਂ ਪੈ ਰਹੀਆਂ, ਵੋਟਾਂ ਰੁਕੀਆਂ ਤਾਂ ਨਹੀਂ।
ਲੜਾਈ ਦਾ ਕੋਈ ਅਸਰ ਹੋਏਗਾ?
ਨਹੀਂ, ਕੋਈ ਅਸਰ ਨਹੀਂ। ਸਾਰੀਆਂ ਵੋਟਾਂ ਸਾਡੇ ਕੋਲ ਵੀ ਆ ਰਹੀਆਂ, ਅਸਰ ਕਾਹਦਾ? ਕਿਸੇ ਬੰਦੇ ਦੀ ਸ਼ਰਾਰਤ ਨਹੀਂ, ਉਹ ਮੁੰਡੇ ਨੇ ਕੀਤੀ। ਫਿਰ ਇੱਥੋਂ ਗੱਡੀ ਲੈ ਕੇ ਗੱਡੀ ਤੇ ਇੱਥੇ ਬੋਲਿਆ ਵੀ ਆਏ, ਪਤਾ ਨਹੀਂ ਕੀ ਬੋਲਿਆ। ਹੁਣ ਇੰਨੇ ਮੁਲਕ ਨੂੰ ਕੌਣ ਕੰਟਰੋਲ ਕਰੇ? ਜਦੋਂ ਉੱਠਦੇ ਉੱਠਦੇ ਫਿਰ ਵੀ ਇਹਨੂੰ ਆਖਿਆ ਤੁਸੀਂ ਨਹੀਂ ਕਰਨਾ ਕੁਛ, ਤੁਸੀਂ ਬਹਿ ਜਾਓ।
ਨਹੀਂ ਬੋਲਣਾ।
ਉਹ ਬਹਿ ਗਏ। ਹੁਣ ਇਹ ਸ਼ਰਾਰਤ ਹੈਗੀ, ਹੁਣ ਸਾਰੇ ਅਫਸਰਾਂ ਨੂੰ ਸਾਰਾ ਦੱਸਦਾ, ਤੁਸੀਂ ਪੱਤਰਕਾਰ ਹੋ। ਹਾਲਾਤ ਇਹ ਬਣੇ ਹੋਏ ਆ ਕਿ ਇਹ ਆਪ ਤਾਂ ਕਹਿੰਦੇ ਆ ਨਸ਼ਿਆਂ ਵਿਰੁੱਧ ਯੁੱਧ, ਇਹਨਾਂ ਦਾ ਕੋਈ ਹੈ ਵਾਲੀ ਵਾਰਸ ਪੰਚਾਇਤ ਦਾ? ਜਿਹੜੇ ਕਹਿੰਦੇ ਵੀ ਨਸ਼ਾ ਨਾ ਵੇਚੋ, ਨਸ਼ਾ ਨਾ ਵਰਤੋ, ਨਸ਼ਾ ਨਾ ਵੇਚੋ। ਹੁਣ ਜਿਹੜੇ ਬੰਦਿਆਂ ਨੇ ਪੈਸੇ ਕਮਾਏ ਨੇ ਜਾਂ ਕਮਾਉਂਦੇ ਨੇ, ਉਹ ਸਾਨੂੰ ਕੀ ਸਮਝਦੇ ਆ? ਕੁਛ ਕੁਛ ਨਹੀਂ ਸਮਝਦੇ।
ਪੰਚ- ਪੰਚਾਇਤ ਨੂੰ ਕੁਝ ਨਹੀਂ ਸਮਝਦਾ। ਠੀਕ।
ਤੁਸੀਂ ਦੱਸੋ ਵੀ ਪੰਜ ਸੌ ਵੋਟ ਵੱਧ ਲੈ ਕੇ ਜਿੱਤਿਆ, ਉਦੋਂ ਨਹੀਂ ਐਂ ਚੱਲਣ ਨਹੀਂ ਦੇਣੀ ਪੰਚਾਇਤ। ਤਿੰਨ ਵਾਰ ਕੰਮ ਪੰਚਾਇਤ ਦਾ ਰੋਕਿਆ। ਉਹਦੇ ਜਿਹੜੀ ਘਰ ਵਾਲੀ ਆ, ਉਹ ਕਿਸੇ ਵਕੀਲ ਨਾਲ ਕੰਮ ਕਰਦੀ ਆ, ਉਹ ਉੱਥੋਂ ਕੋਈ ਨਾ ਕੋਈ ਰਿਟ ਪਾ ਦਿੰਦੀ ਆ ਬਿਨਾਂ ਕਿਸੇ ਗੱਲ ਤੋਂ। ਉਹ ਸਾਡੀ ਧੀ ਆ, ਪੜ੍ਹੀ ਲਿਖੀ ਆ, ਪਿੰਡ ਦਾ ਸਗੋਂ ਸ਼ਾਂਤੀ ਕਰਵਾ, ਪਰ ਉਹ ਤੇ ਉਹ ਆ ਬੈਠੀ ਨਾਲ ਗਾਲਾਂ ਕੱਢਦੀ ਆ।
ਨਾਲ ਰਲ ਕੇ ਸ਼ਾਂਤੀ ਕਰਾਵੇ। ਹਾਂ,
ਇਹ ਪਾਪਾ ਜੀ, ਜਿਹੜੀ ਭੰਨ ਤੋੜ ਹੋਈ ਜੀ, ਇਹ ਕਿ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ ਆ?
ਉਹ ਤਾਂ ਸ਼ਰਾਰਤੀ ਹਨ, ਸਾਨੂੰ ਤਾਂ ਪਤਾ ਨਹੀਂ, ਸਾਡੇ ਨਾਲ ਕੋਈ ਤਾਲੁਕ ਉਹਦਾ। ਸਾਨੂੰ ਪਤਾ ਹੈ ਇਹੋ ਜਿਹੇ ਕੰਮਾਂ 'ਚ ਜਿਹੜੇ ਸ਼- ਸ਼ਰਾਰਤੀ ਅਨਸਰ ਹੁੰਦੇ ਆ। ਆ ਘੇਰ ਕੇ ਮੈਂ ਮਹਾਂ ਬਾਇਆ ਜਿਹੜੇ ਉਹ ਸ਼ਰਾਰਤ ਕਰਨ ਵਾਲੇ, ਉਹ ਪਤਾ ਨਹੀਂ ਕੌਣ ਸੀ ਕੌਣ ਨਹੀਂ, ਕਿੱਧਰ ਗਏ ਉਹ।
ਠੀਕ ਹੈ, ਲੰਬੀ ਹੋ ਗਈ। ਇਸ ਤਰ੍ਹਾਂ ਦਾ ਮਾਹੌਲ ਆ?
ਮਾਹੌਲ ਬਿਲਕੁਲ ਠੀਕ ਹੈ ਜੀ। ਜਿਹੜਾ ਆਪਣੇ ਬੂਥ ਵਗੈਰਾ ਜੇ ਉੱਥੇ ਤੇ ਬਿਲਕੁਲ ਸਿਚੁਏਸ਼ਨ ਓਕੇ ਆ। ਇੱਥੇ ਪਤਾ ਲੱਗਾ ਸੀ ਕੋਈ ਆਪਸ 'ਚ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ ਆ, ਉਸੇ ਸਬੰਧ 'ਚ ਮੈਂ ਇੱਥੇ ਆਇਆ ਸੀ ਤੇ ਫਿਲਹਾਲ ਤੇ ਇੱਥੇ ਕੋਈ ਮਾਹੌਲ ਨਹੀਂ ਆ। ਬਾਕੀ ਜਿੱਦਾਂ ਦੀ ਵੀ ਕੋਈ ਗੱਲਬਾਤ ਹੋਏਗੀ, ਉਹ ਆਪਾਂ ਕਾਰਵਾਈ ਕਰਾਂਗੇ।
ਸਰ, ਇੱਕ ਬੂਥ ਜਿਹੜਾ
ਸਰ, ਆਹ ਜਿਵੇਂ ਬ- ਬੂਥ ਟੁੱਟਾ ਪਿਆ ਜਿਵੇਂ ਆਹ ਇਹਨਾਂ ਦਾ ਜਿਹੜਾ akali dal ਦਾ।
ਕਿਹੜਾ ਜੀ? ਉਹ ਕੋਈ ਨਹੀਂ, ਉਹ ਸਾਨੂੰ ਦੇਖੋ ਹੁਣ ਜਿਹੜੀ ਸਿਚੁਏਸ਼ਨ ਹੈ, ਮੈਂ ਜੋ ਆ ਕੇ ਦੇਖੀ ਆ, ਜੋ ਮੈਨੂੰ ਰਿਟਰਨ 'ਚ ਦੇਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਵੋਟਰ ਨੇ ਉਹਨਾਂ ਨੂੰ, ਕੀ ਕਹੋ?
ਬਿਲਕੁਲ ਜੀ, ਵੋਟਰਾਂ ਨੂੰ ਕਹਿਣਾ ਚਾਹਾਂਗਾ ਵੀ ਬੇਧੜਕ ਹੋ ਕੇ, ਬੇਫਿਕਰ ਹੋ ਕੇ ਆਪਣੀ VOTING ਕਰਾਓ। ਤੁਹਾਡੀ ਜਿਹੜੀ ਆ ਆਪਾਂ ਜਿਹੜੀ ਇੱਥੇ ਇਲੈਕਸ਼ਨ ਹੈ, ਜਿੰਨੇ ਵੀ ਨਿਰਵਿਘਨ ਤੇ ਬਿਨਾਂ ਉਹਦੇ ਤੋਂ ਕਰਵਾ ਰਹੇ ਹਾਂ ਆਪਾਂ, ਬਿਨਾਂ ਪਾਰਸ਼ੈਲਿਟੀ ਤੋਂ, ਠੀਕ ਹੈ, ਪੀਸਫੁਲੀ। ਬਾਕੀ ਸਾਰਾ ਏਰੀਆ ਵੀ ਜਿੰਨਾ ਵੀ ਹੁਣ ਤੱਕ ਮੈਂ ਸਾਰਾ ਆਪਾਂ ਚੈੱਕ ਕਰਦੇ ਆ ਰਹੇ ਹਾਂ, ਪੂਰਾ ਸਾਡੀ ਸਬ ਡਿਵੀਜ਼ਨ ਹੈ ਮਜੀਠਾ, ਉਹ ਸਾਰੀ ਬੜੀ ਪੀਸਫੁਲੀ ਚੱਲ ਰਹੀ ਹੈ ਜੀ। ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਨਹੀਂ ਆ। ਛੋਟੀ ਮੋਟੀ ਜਿੱਦਾਂ ਆਪਸ 'ਚ ਤੂੰ ਤੂੰ ਮੈਂ ਮੈਂ ਜਾਂ ਕਿਸੇ ਪਾਰਟੀਆਂ ਦੇ ਵਿੱਚ ਆਪਸ 'ਚ ਕੋਈ ਮਾੜੀ ਮੋਟੀ ਜਿਹੜੀ ਆ, ਉਹ ਤੇ ਲਗਾਤਾਰ ਥੋੜ੍ਹੀ ਬਹੁਤੀ ਚੱਲਦੀ ਆ, ਠੀਕ ਹੈ ਨਾ। ਬਾਕੀ ਕਿਸੇ ਵੀ ਤਰੀਕੇ ਦੀ ਕੋਈ ਵੀ ਗੜਬੜ ਜਿਹੜੀ ਆ, ਉਹ ਨਹੀਂ ਹੋਣ ਦਿੱਤੀ ਜਾਏਗੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦਾ, ਕੋਈ ਕਿਸੇ ਦਾ ਜ਼ਖਮ?
ਕਿਸੇ ਤਰੀਕੇ ਦਾ ਕੁਛ ਵੀ ਨਹੀਂ ਹੋਇਆ ਜੀ, ਕੋਈ ਕੁੱਟਮਾਰ ਨਹੀਂ, ਕੋਈ ਕੁਛ ਨਹੀਂ ਹੋਈ। ਤੂੰ ਤੂੰ ਮੈਂ ਮੈਂ ਜ਼ਰੂਰ ਹੋਈ ਆ ਇੱਕ ਦੋ ਜਗ੍ਹਾ ਤੇ, ਤੇ ਜੇ ਕੋਈ ਇੱਦਾਂ ਦੀ ਕਿਸੇ ਤਰੀਕੇ ਦੀ ਗੱਲ ਸਾਹਮਣੇ ਆਏਗੀ ਤੇ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਜੀ।
ਸਰ
VOTING time ਸਿਰ ਸ਼ੁਰੂ ਹੋਈ ਜੀ?
ਬਿਲਕੁਲ ਜੀ, VOTING ਪੂਰੇ ਟਾਈਮ ਸਿਰ ਸ਼ੁਰੂ ਹੋਈ ਆ ਔਰ ਸਾਰੀ VOTING ਜਿਹੜੀ ਆ ਬ- ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ।
ਸਰ, ਭੱਜ ਦੌੜ ਦੇ ਵਿੱਚ ਕੋਈ ਜਨਾਨੀ ਵੀ ਜ਼ਖਮੀ ਹੋਈ ਜੀ?
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਨਹੀਂ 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 ਨਹੀਂ, ਇੱਦਾਂ ਦੀ ਮੇਰੇ ਧਿਆਨ 'ਚ ਕੋਈ ਗੱਲਬਾਤ ਨਹੀਂ ਆਈ ਜੀ।
ਇੱਥੇ ਲੇਡੀਜ਼ ਦੇ ਚੱਪਲਾਂ ਪਈਆਂ ਜੀ।
Thank you.